ਆਏ ਅੱਜ ਭੈਣ ਦਾ ਮੈਨੂੰ ਤਾਂ ਲੱਗਦਾ ਸ਼ਰਾਬੀ ਹੋ ਗਿਆ ਨਾ, ਇਹ ਬੱਦਲ ਬਾਹਲਾ ਪੈ ਗਿਆ। ਆਓ ਗੜਤੀ ਭੈਣ ਅਦਗੇ ਦੀ ਤਾਂ ਆਓ ਗੜਤੀ। ਇਹ ਤਾਂ ਮੇਰੀ ਗੱਲ ਤੂੰ ਲੈਚੀ ਲੂਜੀ ਐ ਉਹ ਦੇ ਦਿਓ ਘਰੇ, ਮੁਸ਼ਕ ਨਹੀਂ ਮਾਰੂਗੀ, ਨਹੀਂ ਫਿਰ ਆਖਣਗੇ ਦਾਰੂ ਪੀ ਕੇ ਆ ਗਿਆ।
ਦੇਖ ਲੈ ਗੱਲਾਂ ਕਰਦਾ ਸਾਲਾ ਲੈਚੀ ਦਾ, ਡਿੱਗ ਡਿੱਗ ਕੇ ਸਾਰਾ ਬੂਥ ਬਣਾ ਛੱਡਿਆ। ਭੈਣ ਦਾ ਲੈ ਚਾਚ ਦਾ ਵਾ। ਆਇਆ ਯਾਰ ਓਏ, ਆਪਾਂ ਮੰਨ ਕੇ ਚੱਲ ਵੀ ਅੱਜ ਗੇਲੇ ਕੋਲੇ ਲਾਉਣੇ ਆ ਰੌਣਕ।
ਆਪਾਂ ਉਹਦੇ ਕੋਲੇ ਚੱਲ ਫਿਰ।
ਓਏ ਓਏ ਗੱਲ ਪਤਾ ਕੀ ਹੈ, ਦੇਸੀ ਕਰਦਾ ਭੈਣ ਬੜੀ ਟੌਪ ਦੀ ਦਾਰੂ ਹੁੰਦੀ ਆ ਓਏ।
ਓਏ ਉਹਨੂੰ ਪਤਾ ਨਾ ਲੱਗੇ ਵੀ ਆਪਾਂ ਪਹਿਲਾਂ ਵੀ ਲਾਈ ਫਿਰਦੇ ਆਂ।
ਹਾਂ ਓਏ ਆਏ ਦਾ ਕੀ ਹੁੰਦਾ, ਆਏ ਤਾਂ ਚੱਲਦੇ ਹੀ ਰਹਿੰਦਾ ਕੁਝ ਨਹੀਂ ਹੈ।
ਲੈਚੀਆਂ ਖਾਣੀਆਂ ਲੈਚੀਆਂ।
ਉਹ ਲੈ ਜਾ ਤੂੰ, ਆਪਾਂ ਕੀ ਕਰਾਉਣਾ ਯਾਰ, ਤੂੰ ਭੈਣ ਨਾਲ ਤੁਰਦਾ ਦੇਖ ਕਿਵੇਂ ਭਰਾਵਾ, ਤੂੰ ਮਜੀਸ਼ੀਅਨ ਵਾਲਾ ਛਕਣ ਲੱਗ ਗਿਆ ਓਏ ਮੁੰਡਿਆ, ਹੈ ਹੀ ਨਹੀਂ ਤੂੰ ਕਿਸੇ ਕੰਮ ਦਾ।
ਮਜੀਸ਼ੀਅਨ ਕਾਹਨੂੰ, ਮੈਂ ਰਾਤ ਆਉਂਦਾ ਟਰੱਕ 'ਚ ਵੱਜਿਆ।
ਨਾ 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 ਭਰਾਵਾ, ਉਹ ਟਰੱਕ 'ਚ ਵੱਜਿਆ ਤੂੰ ਮਰੀ ਜਾਣਾ ਯਾਰ, ਹੈ ਹੀ ਨਹੀਂ ਕਿਸੇ ਸਮਝ ਨਹੀਂ। ਬੱਲੇ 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 ਬੱਲੇ, ਉਹ ਕਿਵੇਂ ਆ ਗੇਲਾ ਸਿਆ?
ਕਿਹੜਾ ਓਏ?
ਤੂੰ ਸਿਆਣਿਆ ਨਹੀਂ ਮੈਨੂੰ,
ਅੱਛਾ
ਹੂੜ ਪਤਾ ਹੀ ਤੈਨੂੰ ਕਾਲੀਆ ਵੇ
ਕਾਲੀਆ ਨਾ ਕਾਲੀਆ ਤੇ ਚਾਚੇ ਦਾ ਨਾਂ ਹੈ ਪਹਾੜੀਆ,
ਪਹਾੜੀਆ, ਬਾਪੂ ਨੂੰ ਬਣਦੀ ਨੀ ਚਾਚੇ ਨਾਲ ਹੀ ਆ।
ਚਾਚੇ ਨਾਲ ਆੜੀਆ।
ਠੀਕ ਹੈ ਗੱਲ।
ਓਏ ਵਾਹ ਓਏ ਮਿੱਤਰਾ ਤੇਰੇ, ਹੋਰ ਸੁਣਾ, ਠੰਡਾ ਦਿੱਤਾ। ਬਹਿ ਜਾ ਪੁੱਤ ਬਹਿ ਜਾ।
ਮੈਂ ਕਿਹਾ ਠੰਡਾ ਵੀ ਪੀ, ਉਹ ਬਚੀ ਬੁਚੀ ਕਾਹਨੂੰ ਐ, ਇਹ ਤਾਂ ਭੈਣ ਦਾ ਨਸ਼ਿਆਂ ਨੇ ਐ ਕਰਤਾ।
ਇਹ ਬੱਚੀ ਇਹ ਬੱਚੀ
ਇਹ ਆਪਣੇ ਗੁਆਂਢੀ ਗੁਰਵਿੰਦਰ ਸਿੰਘ, ਤੈਨੂੰ ਨੀ ਪਤਾ।
ਉਹ ਭੈਣ ਨੇ ਕਹਾਉਂਦੀ ਸੀ ਮੈਂ ਤੇਥੋਂ ਕਹਾ ਨਾ ਗੱਲ ਕਰੀ, ਬੀੜੀ ਬੱਤੀ ਦਾ ਆ ਜਾਂਦਾ ਪੀਣੇ।
ਹਾਂ ਵੀ ਓਏ ਭੈਣ ਦਾ ਕਦੀ ਚੁੱਕਦਾ ਮੈਨੂੰ ਪਤਾ ਹੈ।
ਉਹ ਭੈਣ ਨੇ ਗਦੀ ਦੇ ਬੱਚੇ ਕੀ ਕਰਦੇ ਹੋਣਗੇ, ਤੂੰ ਗਦੀ ਚੁੰਗੀ ਜਾਂਦਾ ਓਏ।
ਇਹ ਤਾਂ ਭਰਾਵਾ ਪੂਰਾ ਐਕਸਪਰਟ ਹੈ ਇਹਨਾਂ ਗੱਲਾਂ 'ਚ ਕੰਮ, ਬਸ ਤੂੰ ਕਾਹਨੂੰ ਪੁੱਛ।
ਹਾਂ ਹਾਂ ਛੱਡੋ ਪਰੇ,
ਹਾਂ ਦੱਸੋ।
ਭੇਜ ਲਿਆ
ਹਾਂ ਮੇਨ
ਵੇਖ ਲਿਆ। ਉਹ ਭੈਣ ਦੀ ਦੇ ਦੁਰਗੇ ਦਾ ਹੋਏਗਾ ਠੇਕਾ ਹੈਗਾ ਨਾ।
ਜੇ ਫਿਰ ਆਪਾਂ ਚੱਲਦੇ ਆਂ।
ਚੱਲ ਨਾ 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 ਆੜੀ ਕੋਲੇ ਆਏ ਹੋ, ਆ ਜਾ ਇੱਕੋ ਹੀ
ਮੈਨੂੰ ਆਏ ਮੈਂ ਪਿਓ ਪੀ
ਮੈਂ ਤੂੰ ਨਹੀਂ ਪੇਗ ਨੂੰ ਭੈਣ ਦੀ ਬੁੱਧੀ ਪੌਂਟੀ ਚੱਢਿਆ ਹੈ ਯਾਰ, ਪੇਗ ਲਵਾਉਣ ਨੂੰ ਯਾਰ।
ਪੈਗ ਲਾਇਆ। ਨਾ ਨਾ ਆ ਜਾ ਆ ਚੱਕ ਯਾਰ, ਨਹੀਂ ਯਾਰ ਮੰਗਾ ਰੜਾਟ ਪੈ ਗਿਆ, ਰੜਾਟ ਪੈ ਗਿਆ ਬੰਦੇ ਦਾ, ਰੜਾਟ ਅਧੀਏ ਨੂੰ ਦੇਖ ਕੇ ਕਹਿੰਦਾ
ਉਹ ਦੇਖ ਲੈ, ਉਹ ਤੇਲ ਤੂਲ ਨਾ ਦੇਤਾ ਹੋਵੇ।
ਹਾਂ ਮੈਂ ਕਹਿੰਦਾ
ਪੇਗ ਦੇ ਦੇ।
ਦਾਰੂ ਆ।
ਕਾਹਨੂੰ ਪਾਉਣਾ ਲੱਪੇ ਗਲਾਸ ਪਾ ਪੈਗ
ਆ ਚੱਕ, ਜੇ ਨਾ ਇੰਨੀ ਇੰਨੀ ਨਹੀਂ ਤੁਹਾਨੂੰ ਧੌਣ ਤੇ ਕਰਦਾ ਤਾਂ ਮੈਨੂੰ ਵੀ ਗੇਲਾ ਨਾ ਕਿਹੋ।
ਪਾ ਪੈਗ ਪਾ ਲੈ ਪਾ ਲੈ ਪਾ ਲੈ ਪਾ ਲੈ।
ਪਾਣੀ ਪਾਣੀ ਪਾ ਲਿਆ।
ਅੱਛਾ ਨਾ ਐ ਤਾਂ ਮੈਨੂੰ ਪਤਾ ਤਕੜਾ ਹੁੰਦਾ।
ਹਾਂ
ਓਏ ਆ ਤਾਂ ਫੜਾ ਦੇ ਯਾਰ, ਹੁਣ ਆ ਤਾਂ ਨਹੀਂ ਖਾਏਗਾ ਯਾਰ, ਕੈਂਪਰ ਚ ਤੈਨੂੰ ਪਾਣੀ ਪਾ ਕੇ ਦੇਊਂ।
ਜੇ ਲਾਲਚ ਕਰੋ,
ਆਪ ਪੀ ਲਿਆ।
ਨਾ ਮੈਂ ਨਹੀਂ ਐ ਨਹੀਂ।
ਜੇ ਲਾਲਚ ਕਰੋਗੇ ਤਾਂ ਖਰਚਾ ਭੈਣ ਦਾ ਯਾਰ, ਬੁੱਲੜ ਜਾਂ ਕਿਹਦਾ ਇਹ ਯਾਰ।
ਮੈਂ ਨੀ ਫਿਰ ਕੱਲਾ ਜਾਂਦਾ।
ਓਏ ਹੈ ਨਹੀਂ ਯਾਰ ਬੰਦਾ ਕਿਸੇ ਕੰਮ ਦਾ ਯਾਰ, ਕੀ ਤੈਨੂੰ ਦੱਸਾਂ ਮੈਂ, ਹੈ ਨਹੀਂ ਭਰਾ।
ਹਾਂ
ਹਾਂ ਹੁਣ ਮੈਂ ਪੀ ਲਾਂ?
ਹਾਂ।
ਲੈ ਮੈਂ ਪੀ ਲੈਣਾ ਜੀ ਗੱਲ।
ਪਤਾ ਇੱਧਰ ਹੀ ਹੋ ਜਾਣਾ ਯਾਰ, ਮੇਰਾ ਸੁਭਾਅ ਹੈ ਕੱਬਾ ਤੇ ਮੈਥੋਂ ਇਹ ਨਹੀਂ ਪਤਾ ਫਿਰ ਇੱਕ ਅੱਧਾ ਕੋਈ
ਆ ਮੈਂ ਕਹਿੰਦਾ ਚੀਜ਼ ਕੀ ਹੈ ਨਾ ਗੇਲਿਆ ਚੀਜ਼, ਆਹ ਆ ਚੱਕ ਪੇਗਾ।
ਆਓ ਗੜਤੀ ਭੈਣ ਅਦਗੇ ਦੀ ਤਾਂ ਆਓ ਗੜਤੀ।
ਹੂੰ।
ਇਹ ਤਾਂ ਮੇਰੀ ਗੱਲ ਤੂੰ ਯਾਦ ਰੱਖੀ, ਇਹਨੂੰ ਟਾਈਮ ਨਾਲ ਛੱਡ ਕੇ ਆਪਦਾ ਘਰੇ ਵਗ ਜੀ। ਇਹ ਜੇ ਰਾਤ ਨੂੰ ਚੁੱਲ ਚੁੱਲ ਇਹਨੇ ਮੰਜੇ 'ਚ ਨਾ ਮੂਤਿਆ ਤਾਂ ਮੇਰਾ ਨਾਂ ਵੀ ਗੇਲਾ ਨਹੀਂ।
ਓਏ ਮੰਜੇ ਦਾ ਭੈਣ ਕਿਹੜਾ ਵਾ ਰੋਜ਼ ਮੂਤਦਾ ਹੈ। ਮੈਂ ਇਹਨੂੰ ਸਾਰਾ ਓਏ ਮੈਂ ਸਾਰਾ ਜਿਹਾ ਲੈ ਕੇ ਆਇਆ ਸੀ ਵੀ ਮੈਨੂੰ ਘਰੇ ਛੱਡੂ, ਮੈਨੂੰ ਲੱਗਦਾ ਕਿਹੜਾ ਛੱਡੂ ਇਹ ਯਾਰ।
ਚੰਦੇ ਡੇਕੂ ਚੰਦੇ, ਤੇਰਾ ਪਤੰਦਰ ਚੰਦੇ ਡੇਕੂ। ਆ ਤੇਰੀ ਮੈਟਾਡੋਰ ਤਾਂ ਤੇ ਮੱਕ 'ਚ ਪਈ ਹੂ ਦੇਖ।
ਹੈ ਲੈ ਲੈ ਇਹ ਆਹ ਤੇਰੀ ਕਿਹੜੀ ਸਾਹਿਬ ਦੀ ਪ੍ਰੈਕਟਿਸ ਆ ਓਏ? ਹੈ ਭੈਣ ਦਾ ਨਾਮ ਮੀਣਾ ਜਾਂ ਹੈ ਓਏ ਔਰ ਕਾਹਨੂੰ ਯਾਰ ਹੈ ਨਹੀਂ ਕੁਛ ਕਹਿੰਦਾ ਤੂੰ ਤੂੰ ਹੋਰ ਸੁਣਾ ਕਿ ਲਿਆ ਘਰ ਪਰਿਵਾਰ ਓਕੇ ਹੈ ਜਮਾ ਸਾਰਾ?
ਚਿੱਤ ਲੜਦੀ ਐ ਮੇਰੇ ਸਾਰਕੜੇ ਦੇ, ਵੱਡਾ ਰੁੱਖਾ ਮਾਰਿਆ ਰੁੱਖਾ। ਨਹਾਉਂਦਾ ਨਹੀਂ। ਠੀਕ ਹੈ, ਸਾਰੇ ਭੈਣ ਦੀ ਲੱਕੜ ਲੈਣ ਖੜੇ ਹੋ ਗਏ।
ਕਿਉਂ ਕੀ ਗੱਲ ਵੀ ਆਵਾਂ ਤਾਂ ਮੈਨੂੰ ਪਤਾ ਬਣਦੀ ਤਾਂ ਘੱਟ ਹੀ ਹੈ।
ਉਹ ਛੁੱਟੀਆਂ ਨੇ ਹੁਣ, ਪਿੰਡ ਗਏ ਹੋਏ ਨੇ, ਆਪਾਂ ਬੁੱਲੇ ਲੁੱਟਦੇ ਆ ਯਾਰ।
ਬੁੱਲੇ ਲੜਦੇ ਆਹੀ ਮਹੀਨਾ ਬੁੱਲਿਆਂ ਦਾ ਹੁੰਦਾ ਹੈ।
ਆਹੀ ਮਹੀਨਾ ਬੁੱਲਿਆ ਦਾ ਹੈਂ।
ਗੱਲ ਤਾਂ ਇਹਦੀ ਠੀਕ ਹੈ। ਗਿੱਲਾ ਮੈਨੂੰ ਲੱਗਦਾ ਯਾਰ ਮੇਰੇ ਖੁਰਕੂਈ ਦੇ ਭਾਵੇਂ ਮੈਨੂੰ ਪੈਸੇ ਮਿਲਣਗੇ ਯਾਰ।
ਖੁਰਕ ਭੈਣ ਨੇ ਨਹਾ ਲਿਆ ਕਰ, ਨਹਾਉਂਦਾ ਤਾਂ ਤੂੰ ਮੇਰਾ ਸਰਕੜਿਆ ਹੈ ਹੀ ਨਹੀਂ।
ਲੈ ਦੇਖ ਲੈ ਗੱਲ ਦੇਖੀ ਕਰਦਾ ਬਾਵ ਤੇਰੇ ਲੋਕਾਂ ਵਾਲਾ ਕੰਮ ਨਹੀਂ ਹੈਗਾ ਇੱਥੇ, ਮੈਂ ਤੈਨੂੰ ਦੱਸਾਂ।
ਹਾਂ ਹਾਂ ਹਾਂ
ਮੈਂ ਤਾਂ ਤੂੰ ਇਹ ਲੋਕ ਪਤਾ ਨਹੀਂ ਯਾਰ ਕਿਵੇਂ ਪੰਦਰਾਂ ਪੰਦਰਾਂ ਦਿਨ ਨਹੀਂ ਨਹਾਉਂਦੇ। ਮੈਂ ਤਾਂ ਭੈਣ ਦੇ ਯਾਰ ਦਾ ਤੂੰ ਐ ਲਾ ਲਾ ਵੀ ਦਸ ਕੁ ਦਿਨਾਂ ਤੋਂ ਨਾ ਮੈਨੂੰ ਅੱਚ ਵੀ ਹੋ ਜਾਂਦੀ ਹੈ, ਖੁਰਕ ਹੀ ਉੱਠਣ ਲੱਗ ਜਾਂਦੀ ਹੈ।
ਭੈਣ ਦੀ ਲੱਕੜ ਮੁੰਡੇ ਦੀ ਦਸ ਦਿਨਾਂ ਤੋਂ ਨਹਾਉਂਦਾ ਮੇਰਾ ਕੋਈ।
ਹੂੰ ਆ ਲੈ ਬਾ ਓਏ ਤੇਰੇ ਗੁਲਾਮ।
ਇਹ ਤਾਂ ਜਮੀ ਫੁੱਦੂ ਆ ਤੂੰ, ਮੇਰੇ ਗੱਲ ਸੁਣ ਲੈ।
ਓ
ਅਠਾਈ ਦਿਨ ਹੋ ਗਏ ਜਵਾਕ ਗਏ ਨੂੰ, ਜਵਾਕ ਗਿਆ ਨੂੰ ਹਾਲ ਤੱਕ ਪਾਣੀ ਨਹੀਂ ਮੈਂ ਪਿੰਡੇ ਤੇ ਪਾਇਆ ਨਾ ਪਾਵਾਂ।
ਹਾਂ ਹਾਂ ਉਹ ਪਤਾ ਹੀ ਹੈ ਤੇਰਾ ਮੁਸ਼ਕ ਗੋਡੇ ਗੋਡੇ ਮੁਸ਼ਕ ਮਾਰਦੀ ਆ ਭੈਣ ਦੇ ਯਾਰ।
ਪਾਣੀ ਕਿਉਂ ਖਰਾਬ ਕਰਨਾ, ਪਾਣੀ ਤਾਂ ਡੂੰਘੇ ਜਾਈ ਜਾਂਦੇ ਨੇ। ਹੁਣ ਤਾਂ ਆਪੀ ਮੁਸਕ ਮਾਰਦੀ ਐ।
ਓਏ ਤੂੰ ਮੂੰਹ ਬੰਦ ਕਰ ਓਏ ਭੈਣ ਦੇ ਨੇ ਟੱਡੀ ਬੈਠਾ ਮੂੰਹ ਸਿੱਧਾ ਤੇ ਅਜਗਾ ਨਹੀਂ ਅੰਦਰ ਟੱਪਣਾ ਤੂੰ ਓਏ। ਕਿੱਥੋਂ ਬੇਲ ਆਇਆ ਭੈਣ ਦਾ ਨਾਲ ਆ ਗਿਆ ਇਹ
ਗੱਲਾਂ ਸੁਣੀਆਂ ਨਾ ਤੇਰੀਆਂ ਮੈਂ।
ਸਾਲਾ ਗੱਲਾਂ ਦਾ ਭੈਣ ਦਾ ਕਿਹੜੇ ਲਾਲਾ ਸਿੱਟੀ ਜਾਂਦਾ ਸੀ ਲਾਲਾ ਨਾਲ ਭਰਤਾ।
ਮੇਰੀ ਗੱਲ ਸੁਣ ਲਾੜਗਾ, ਆੜੀ ਹੂ ਤੇਰਾ ਹੂ ਤੇ ਇੱਥੇ ਮੇਰੀ ਨਾ ਕੋਈ ਮੋਟਰ ਵਾਲੀ ਤਾਰ ਤੂਰ ਨਾ ਵੜਾ ਦੀ।
ਹਾਂ
ਮੈਨੂੰ ਬੰਦਾ
ਓਏ ਆਏ ਓਏ ਨਹੀਂ ਆਏ ਕਾਹਨੂੰ ਐ ਜਾਰ ਮਾਰ ਨਹੀਂ ਕਰਦਾ ਇਹ ਬੰਦਾ, ਜਾਰ ਮਾਰ ਨਹੀਂ ਕਰਦਾ।
ਮੈਂ ਮੈਨੂੰ ਬੰਦਾ ਘੜੱਚ ਗੁੱਲਾ ਠਾ ਹੀ ਲੱਗਦਾ ਬੰਦਾ, ਚਾਰ ਸਵੇਰੇ ਝਾਕੀ ਜਾਂਦਾ ਏ।
ਓਏ ਨ- ਓਏ ਨਹੀਂ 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 ਉਹ ਖੁਰਕਦਾ ਤਾਂ ਯਾਰ ਤੇਰਾ ਵੀ ਮੈਨੂੰ ਪਤਾ ਹੈ।
ਉਹ ਦੇਖ ਖੁਰਕਦਾ ਦੇਖ ਕਿਹੜੇ ਲੋਟਾ ਯਾਰ।
ਲੈ ਕੱਲ ਦੀ ਗੱਲ ਸੁਣ ਲੈ ਤੂੰ ਇਹਨਾਂ ਦੀ।
ਹਾਂ
ਕੱਲ ਇਹਨਾਂ ਦੇ ਮੈਂ ਘਰ ਕੋਲ ਦੀ ਟੱਪਿਆ ਭਰਾਵਾ ਤੇ ਡਾਕਟਰ ਸਾਬਣ ਜੀ ਸਾਫ਼ ਕਰੀ ਜਾਵੇ। ਮੈਂ ਕਿਹਾ ਯਾਰ ਇਹ ਕੀ ਕਰੀ ਜਾਂਦਾ, ਮੈਂ ਪੁੱਛ ਲਿਆ।
ਹਾਂ,
ਮੈਂ ਕਿਹਾ ਡਾਕਟਰ ਆਹ ਕੀ ਕਰੀ ਜਾਂਦਾ ਓਏ? ਕਹਿੰਦਾ ਯਾਰ ਸਾਡੇ ਵਾਲੇ ਗੇਲ ਨੂੰ ਮੈਂ ਐਸੀ ਹੁਣ ਸਾਬਣ ਸਾਫ਼ ਕਰਦੇ ਆ।
ਹਰ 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 ਹਰ
ਦੇਖ ਲਓ ਕਰਤੂਤ।
ਪਸ਼ੂਆਂ ਨਾਲ ਵੀ ਟੱਪੇ ਪਏ।
ਮੈਂ ਕਿਹਾ ਪਸ਼ੂਆਂ ਨੂੰ ਵੀ ਟੱਪਿਆ ਪਿਆ ਭੈਣ ਨਾ।
ਹਰ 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 ਭੈਣ ਦੇ ਯਾਰ, ਮੇਰੀ ਪੀ ਕੇ ਮੇਰੇ ਦੀ ਖਰੀ ਓਏ।
ਓਏ ਤੂੰ ਅੱਗੇ ਲਿਆ ਗਲਮੇ ਚ ਹੱਥ ਚ ਤਾਂ ਮੈਂ ਤੈਨੂੰ ਦੱਸਾਂ ਗੱਲ।
ਗਲ ਮੇ ਜਾਂ ਤਾਂ ਫਿਰ ਪਊਗਾ ਫੇਰ ਤੂੰ ਮੇਰੀ ਪੀ ਕੇ ਮੇਰੀ ਖਰੀ ਕਰਦੇ ਯਾਰ।
ਖਰੀ ਖੁਰੀ ਵਾਲੀ ਕਿਹੜੀ ਗੱਲ ਹੈ ਯਾਰ, ਮੈਂ ਤਾਂ ਤੈਨੂੰ ਸੱਚੀ ਗੱਲ ਕਹੀ ਹੈ ਯਾਰ। ਹੂੰ ਉੱਚੀ ਜਾਵੇ ਭੈਣ ਦਾ ਨਖੜਾ ਲਵੇ ਆਪਾਂ ਨੂੰ ਕੀ ਹੈ।
ਉਹ ਤੇਰਾ ਪਤਾ ਅੰਦਰ ਵਿੱਚ ਮੂਤੂਆ, ਇਹਨੂੰ ਲੈ ਜਾ ਟਾਈਮ ਨਾਲ। ਉਹ ਵਿੱਚ ਮੂਤੂ ਤੇਰਾ ਪਤੰਦਰਾ।
ਓ ਰਾਤੋਂ ਰਾਤ ਲੈ ਜਾਂਗੇ ਇੰਦੌਰ ਨੀ ਜੇ ਟੱਕੇ ਚੜ ਗਈ ਡਰਾਈਵਰਾਂ ਦੇ।
ਇਹੋ ਜਿਹੇ ਮੌਕੇ ਵਾਰੀ ਵਾਰੀ ਨਹੀਂ ਮਿਲਦੇ ਹੁੰਦੇ।
ਜਿਹੜੇ ਜਾਉ
ਆ
ਤੁਸੀਂ ਨਹੀਂ ਘਰੇ ਜਾਂਦੇ ਤੇਰਾ ਮੈਂ ਬਿਸਤਰਾ ਉਰੇ ਮੰਗਾ ਦਿਆਂ ਕਿ ਰੋਟੀ ਮੰਗਾ ਦਿਆਂ?
ਨਾ ਨਾ, ਐਡੀ ਗੱਲ ਨਹੀਂ ਹੈਗੀ ਜਿੱਡੀ ਤੂੰ ਬਣਾ ਗਿਆ। ਨਾ ਭੋਰਾ ਵੀ ਨਹੀਂ ਲੈ ਤੂੰ ਆਇਆ ਲਾ ਲੈ, ਆ ਮੋਟਰ ਹੈਗੀ, ਉਹ ਪਾਣੀ ਹੈ, ਝੋਨਾ, ਸਾਰਾ ਕੁਝ ਦਿਖਦਾ ਮੈਨੂੰ, ਕੋਈ ਇਹੋ ਜਿਹੀ ਗੱਲ ਨਹੀਂ। ਨਾ ਹਾਂ, ਨਾਨ ਸਟਾਪ ਨਹੀਂ ਗੱਲ ਕਰਨੀ ਕਿ ਲਿਆ ਤੂੰ, ਮਤਲਬ ਨੋ ਪ੍ਰੋਬਲਮ। ਨੂੰ ਕੁੱਲ ਮਿਲਾ ਕੇ ਗੱਲ ਜੇ ਦੇਖਿਆ ਜਾਵੇ ਭਾਈ, ਚੀਜ਼ ਬਹੁਤ ਤਕੜੀ ਹੈ, ਮਾਲ ਬਹੁਤ ਤਕੜਾ ਹੈ ਮਤਲਬ।
ਚੀਜ਼ ਤਾਂ ਬਾਹਲੀ ਤਕੜੀ ਹੈ ਇਹ, ਬਾਹਲੀ ਤਕੜੀ ਚੀਜ਼ ਹੈ।
ਹਾਂ ਨਾ ਫਿਰ ਹੋਵੇ ਤਾਂ ਇਹ ਜੀ ਹੋਵੇ, ਦੇਖ ਉਹ ਕੀ ਫਾਇਦਾ ਐਵੇਂ ਭਗੋਏ ਕਰਨੇ ਦਾ।
ਬਾਤ ਹਾਂ ਹਾਂ
ਨਾ ਹੋ ਜਾਣਾ ਉਹ ਤੂੰ ਭੈਣ ਨਾਲ ਲੁਟਕੀ ਜਾਂਦਾ।
ਖੜ ਮੈਂ ਪੀਊਂਗਾ।
ਆ ਫੋਨ ਆ ਗਿਆ, ਪਤਾ ਨਹੀਂ ਕਿਹਦਾ ਗਿਆ, ਸੁਣ ਲਾ ਹੁਣ।
ਹੈਲੋ, ਇਹ ਤੈਨੂੰ ਭੈਣ ਚੋਦ ਗਿਆ ਹੀ ਨਹੀਂ ਪਤਾ ਲੱਗਦਾ ਵੀ ਕੌਣ ਬੋਲਦਾ। ਮੈਂ ਤਿੰਨ ਮਾਰੂ ਤੈਨੂੰ, ਕਿੰਨੇ ਵਾਰੀ ਕਿਹਾ ਵੀ ਵਿਚਾਲੇ ਪੇਗ ਨਾ ਲਾਇਆ, ਆਓ ਨਾ ਲਾਇਆ ਕਰ, ਨੰਬਰ ਨਾ ਲਾਇਆ ਕਰ, ਪੇਗ ਲਾਉਂਦਾ ਆਵਾਂ ਮੈਂ ਤਾਂ ਚੌਥੇ ਜਮਾ ਭਾਵੇਂ ਤੀਜੇ ਜਮਾ, ਤੇਰਾ ਮਤਲਬ ਕੀ?
ਬੜਾ ਰੋਬ ਹੈ ਯਾਰ। ਰੋਬ ਮਾਰ
ਤੈਨੂੰ ਹੁਣ ਪਤਾ ਨਹੀਂ ਵੀ ਸੁਬਾਹ ਸ਼ਾਮ ਮੇਰੇ ਪੈਂਦੀਆਂ ਨੇ ਵੀ ਵਿਚਾਲੇ ਮੈਂ ਨਾ ਡਿਸਟਰਬ ਕਰਾਂ ਉਹਨਾਂ ਨੂੰ ਪੇਗ ਲਾਉਂਦਿਆਂ ਨੂੰ? ਹੈਂ,
ਕਮਾਲ ਕਰਤੀ ਯਾਰ, ਇਹ ਤਾਂ ਤੀਵੀਂ ਦੇ ਰੋਬ ਹੀ ਬੜਾ ਯਾਰ ਇਹ ਤਾਂ ਯਾਰ।
ਤੂੰ ਫੋਨ ਕੱਟ ਦੇ, ਮੈਂ ਬਛਾਈ ਦਊਂ ਆ ਕੇ।
ਹੋ ਆ ਮੂੰਹ ਬੰਦ ਕਰ।
ਹਾਂ ਕੋਈ ਨਾ ਕੋਈ ਨਾ
ਬੱਲੇ ਬੱਲੇ ਬੱਲੇ,
ਕਰੂੰ ਦੂਰਾ ਤੈਨੂੰ, ਕੋਈ ਨਾ ਮੈਨੂੰ ਆ ਜਾਣ ਦੇ ਘਰੇ, ਕੋਈ ਨਾ ਤੈਨੂੰ ਦੇਊਂ ਭੁਰਜੀ ਨਾਲ ਆਂਡਾ। ਭੈਣ ਚੋਦ ਲਗਾ ਕਰਦੀ ਦੇਖ ਕੀ ਹੈਗੀ।
ਕਮਾਲ ਕਰਤੀ ਯਾਰ।
ਕੱਲ ਤਾਂ ਤੇਰੀ ਪੌਣੀ ਦੇ ਅੱਠ ਹਜ਼ਾਰ ਲਾਇਆ, ਹਲੇ ਤੂੰ ਹਵਾ ਕਰੀ ਜਾਂਦੀ ਆ। ਹੈਂ, ਕੱਟ ਫੋਨ ਤੂੰ।
ਬੱਲਾ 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 ਬੱਲਾ, ਐਡਾ ਰੋਬ ਯਾਰ ਇਹਦਾ ਭਰਾਵਾ ਤਕੜੇ ਹੀ ਦੇ ਲੈ, ਕੋਈ ਕਮਾਲ ਕਰਤੀ ਯਾਰ ਆ ਤਾਂ ਤੂੰ ਯਾਰ ਹੈ। ਐਡਾ ਰੋਬ ਯਾਰ ਤੀਵੀਂ ਤੇ ਬਈ ਬੜਾ ਯਾਰ, ਕਮਾਲ ਕਰਤੀ ਬਈ ਅੱਜ ਤਾਂ ਯਾਰ ਹੈ।
ਆਈ ਆ ਫਿਰ ਡੰਡੇ ਨਾਲ ਸੁਧਾਰ ਕੇ ਰੱਖਦੇ ਆ ਐ
ਹਾਂ
ਨਾ ਤੈਨੂੰ ਡਰ ਨਹੀਂ ਲੱਗਦਾ ਤੀਵੀਂ ਤੋਂ?
ਤੁਹਾਡਾ। ਆ ਫੜੋ ਫੋਨ, ਕਿਹਦਾ ਸੀਗਾ ਇਹ?
ਕਾਲਾ ਫੋਨ ਤੇਰਾ ਤਾਂ ਓਏ
ਉਹ ਭੈਣ ਖੜਾ ਵਿਆ, ਇਹ ਤਾਂ ਮੇਰਾ ਫੋਨ ਸੀ ਓਏ।
ਕੱਟ।
ਤੇਰਾ ਸੀ?
ਮੇਰਾ ਤਾਂ ਕਰਤਾ ਕੰਮ ਆ ਗਿਆ, ਮੇਰਾ ਤਾਂ ਬੜਾ ਭੈਣ ਖੜਾ ਵਿਆ, ਕੰਮ ਖਰਾਬ ਹੀ ਕਰਤਾ ਹੈ ਮੇਰੇ ਮਾਲਕਾ।
ਮੈਨੂੰ ਤਾਂ ਫਿਰ ਪਤਾ ਹੀ ਲੱਗਾ, ਮੈਂ ਤਾਂ ਆਖਿਆ ਕਿਤੇ ਸਾਡੇ ਵਾਲਾ ਫੋਨ ਆ ਘਰੋਂ ਆਇਆ।
ਉਹ ਤੁਹਾਡੇ ਵਾਲਾ ਕੀ ਯਾਰ, ਤੂੰ ਤਾਂ ਉਹੀ ਗੱਲ ਕਰਤੀ ਏ ਪ੍ਰਮਾਤਮਾ ਬਣੂਗੀ ਬੜੀ ਭੱਜ, ਮੈਂ ਤਾਂ ਵੀ ਲਟਾਨਾ ਭਰਾਵਾ।
ਆਪਾਂ ਤਾਂ ਪੇਗ ਲਾਉਣਾ ਸੀ, ਪੇਗਾ ਲਵਾਤਾ, ਉਹ ਵੀ ਤਾਰਤੀ ਜਿਹੜੀ ਪੀਤੀ ਸੀ।
ਉਹ ਕਿਹੜਾ ਬੇਗਾ ਭੈਣ ਚੋਦ ਦਾ ਯਾਰ ਹੁਣ।
ਡਰਦਾ ਓਏ?
ਉਹ ਡਰ ਤਾਂ ਮਾੜਾ ਮੋਟਾ ਹੁੰਦੀ, ਤੂੰ ਡਰਦਾ ਨਹੀਂ?
ਨਾ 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 ਨਾ, ਉਹ ਜਿਹਨੇ ਲਾਲ ਪਰੀ ਨਾ ਪੀਤੀ ਜਨ ਗੁੱਟ ਕੇਸ ਦੀ ਨਾ ਕੀਤੀ ਬਰਾ।
ਓਏ ਪਤਾ ਹੀ ਹੈ ਤੇਰਾ ਓਏ, ਮਰੀ ਨਾ ਭੈਣ ਦੇ ਪਰਸੋਂ ਦਾ ਪਤੀਲੀ ਤੇਰੇ ਮਗਰ ਆਇਆ ਹੈਲੀਕਾਪਟਰ ਵਾਂਗੂ ਆਈ ਆ ਓਏ।
ਉਹ ਤਾਂ ਯਾਰ ਉਹ ਸੀ ਖੇਤੋਂ ਗਈ ਸੀ, ਉਹ ਮੈਨੂੰ ਕਹਿੰਦੀ ਆ ਬਟਾ ਕੇ ਕਿਹਦੀ ਲੈ ਪਤੀਲੀ, ਐ ਕਹਿੰਦੀ ਸੀ ਉਹ।
ਹੂੰ ਆਹ ਦੇਖ ਲੈ ਕਿੱਡਾ ਬੇਸ਼ਰਮ ਹੈ, ਤਿੰਨ ਦਿਨ ਭੈਣ ਕਿਹੜਾ ਵਾ ਸਾਡੀ ਤੂੜੀ ਵਾਲੀ ਤੇ ਪਿਆਰਾ ਮੁੱਠੀ ਗਿਆ, ਉੱਥੇ ਘਰੇ ਨਹੀਂ ਬਣ ਦਿੱਤਾ, ਵੱਡਾ ਬੱਲੀ ਲੈ।
ਉਹ ਐ ਨਹੀਂ ਸੀ ਗੱਲ, ਉਹ ਤਾਂ ਜਦੋਂ ਦੋਨਾਂ ਜੀਆਂ ਦਾ ਪਿਆਰ ਉਛਲ ਜੇ ਐ, ਉਦੋਂ ਤੂੜੀ ਵਾਲੀ ਚ ਪੈਣਾ ਪੈਂਦਾ ਡਰ ਕੇ, ਉਹ ਤਾਂ ਵੱਧ ਪਿਆਰ ਉਛਲ ਜਾਂਦਾ ਹੈ।
ਹੂੰ ਹੋਰ ਕਿਵੇਂ ਸੀ? ਹਾਂ ਓਏ ਵਗ ਜਾ, ਓਏ ਵਗ ਜਾ, ਓਏ ਬਾਹਰ ਰਹਿਣ ਦੇ ਭਰਾਵਾ, ਰਹਿਣ ਦੇ।
ਹੁਣ ਮੈਂ ਤਾਂ ਜਾਣਾ ਭਰਾਵਾ, ਤੇ ਆ ਜਿੰਦਾ ਕੁੰਡਾ ਲਾ ਜਿਓ, ਜਦੋਂ ਤੁਹਾਡਾ ਮੂਡ ਬਣ ਗਿਆ ਆ ਜਾਓ।
ਹਾਂ
ਯਾਰ ਚੱਲੇ ਆ ਹੁਣ,
ਉਹ ਜਾ ਵਗ ਜਾ ਯਾਰ, ਭੱਜ ਜਾ ਯਾਰ।
ਯਾਰ ਚੱਲੇ ਆ।
ਕਦੇ ਆਊਟ ਨਹੀਂ ਭੈਣ, ਅੱਜ ਮੈਨੂੰ ਤਾਂ ਲੱਗਦਾ ਘਰੇ ਮਸਾਂ ਜਾਵਾਂਗੇ। ਭੈਣ ਧਰਤੀ ਪਿਲ ਪਿਲ ਕਰੀ ਜਾਂਦੀ ਅੱਜ ਤਾਂ। ਆਏ ਅੱਜ ਭੈਣ ਦਾ ਮੈਨੂੰ ਤਾਂ ਲੱਗਦਾ ਸ਼ਰਾਬੀ ਹੋ ਗਿਆ ਨਾ, ਇਹ ਬੱਦਲ ਬਾਹਲਾ ਪੈ ਗਿਆ। ਜਾਊਂਗਾ ਤਾਂ ਹੈਗਾ ਘਰੇ। ਉਹ ਸੱਚ ਓਏ, ਆਪਾਂ ਤਾਂ ਉਹ ਭੁੱਲਿਆ ਏ। ਭੈਣ ਦੇ ਜਾ ਕੇ ਦੇਣਗੇ ਉਹਨਾਂ ਤੋਂ ਪੁੱਛਦੇ ਲੈ ਜੀ ਲੂਚੀ ਦਾ ਕਰਦੇ ਆ ਇੰਤਜ਼ਾਮ।
ਹਸੀਨ ਹੈ ਬੜੀ। ਮੁੰਡਿਆ ਚੱਲੀਏ ਆਪਾਂ ਵੀ। ਆਓ ਆਓ do do.
ਉਡੂਡੂ ਆ ਫੇਰ ਮੁੜਿਆ ਆਇਆ।
ਓਏ ਓਏ,
ਆ ਤਰੋਂ ਗਿਆ, ਹੁਣ ਕੀ ਲੈਣ ਆ ਗਿਆ?
ਉਹ ਚੱਪਲਾਂ ਰਹਿ ਗਈਆਂ ਹੋਣਗੀਆਂ।
ਹਾਂ, ਉਹ ਕਿੱਧਰ ਫਿਰਦਾ ਤੂੰ ਹੁਣ ਦੁਬਾਰੇ?
ਮੈਂ ਤੈਨੂੰ ਐ ਕਹਿੰਦਾ ਸੀ
ਹਾਂ,
ਵੀ ਘਰੇ ਘਰੇ ਤਾਂ ਹੁਣ ਮੈਂ ਜਾਊਂਗਾ।
ਆ ਪਤਾ ਹੀ ਹੈ, ਜਾਏਗਾ ਘਰੇ ਤਾਂ ਜਾਣਾ ਹੀ ਪਊਗਾ।
ਹਾਂ,
ਇਹ ਕੋਈ ਇੱਥੇ ਬ- ਬੈਠਣ ਦੀ ਪਲਾਨਿੰਗ ਹੈ?
ਨਹੀਂ ਨਹੀਂ, ਮੈਂ ਤੈਨੂੰ ਐ ਕਹਿੰਦਾ ਸੀ ਵੀ ਜੇ ਤੁਹਾਡੇ ਕੋਲੇ ਕੋਈ ਲੈਚੀ ਲੂਚੀ ਹੈ ਉਹ ਦੇ ਦਿਓ, ਘਰੇ ਮੁਸ਼ਕ ਨਹੀਂ ਮਾਰੂਗੀ, ਨਹੀਂ ਫਿਰ ਆਖਣਗੇ ਦਾਰੂ ਪੀ ਕੇ ਆ ਗਿਆ।
ਹਾਂ, ਦੇਖ ਲੈ ਗੱਲਾਂ ਕਰਦਾ ਸਾਲਾ ਲੈਚੀ ਦਾ, ਡਿੱਗ ਡਿੱਗ ਕੇ ਸਾਰਾ ਬੂਥ ਬਣਾ ਛੱਡਿਆ। ਵਿੜ ਭੈਣ ਦਾ ਲੈ ਚਾਚ ਦਾ ਵਾ, ਗੱਲਾਂ ਦੇਖ ਲੈ ਕਰਦਾ। ਓਏ ਆਪਾਂ ਚੱਲ ਯਾਰ, ਐਵੇਂ ਗਲ ਪਊ ਯਾਰ ਆਪਣੇ, ਮੈਨੂੰ ਤਾਂ ਲੱਗਦੀ ਐ ਯਾਰ। ਆਹ ਲਪੇਟ ਲੈ ਨਾਲ ਯਾਰ, ਚੱਲ ਚੱਲ ਗਏ ਐਵੇਂ। ਦੇਖ ਲੈ ਗੱਲਾਂ ਕਰਦਾ, ਕਹਿੰਦਾ ਮੇਰਾ ਪਤਾ ਨਾ ਲੱਗ ਜੇ, ਮੈਨੂੰ ਲੈਚੀ ਦੇ ਦਿਓ। ਆਏ ਲਿਖੇ ਓਏ ਵਿੜ, ਮੈਂ ਸਾਲਾ ਬਣਿਆ ਲੈਚੀ ਦਾ।
ਆਪਾਂ ਤਾਂ ਰਾਹ ਚ ਪੀਵਾਂਗੇ।
ਚੰਗਾ ਭਰਾਵਾ, ਮਰਜ਼ੀ ਹੈ ਤੁਹਾਡੀ।
ਹਾਂ, ਮਰਜ਼ੀ ਦਾ ਮਤਲਬ ਕਿ ਕੰਜਰ ਦਾ ਪਤਾ ਹੀ ਲੱਗਦਾ ਤੇਰਾ, ਗੱਲਾਂ ਉਹਦੇ ਨਾਲ ਕਰਦਾ।
ਚੱਲ,
ਹੂੰ। ਮਾਂ ਵੇ ਤੇਰੇ ਪਿਓ ਦਾ ਪੁੱਤਾ ਜਮਾ ਬਸ ਸਰ ਗਿਆ ਭਰਾ।
ਮੈਨੂੰ ਲੱਗਦਾ ਕੱਟੀ।